ਦਾ ਪਹਿਲਾਂ ਹੀ ਜਲੂਸ ਕੱਢਤਾ ਸਾਰੇ ਦਾ। ਆਲਰੇਡੀ 70 ਸਾਲਾਂ 'ਚ ਦੂਜੀਆਂ ਪਾਰਟੀਆਂ, ਪਾਰਟੀ ਹੋਰ ਹੈ, ਇੱਥੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੈ। ਜਿਹੜੀ ਤੁਸੀਂ ਗੈਰ ਕਾਨੂੰਨੀ ਕੰਸਟਰਕਸ਼ਨ ਕਰੀ ਬੈਠੇ ਹੋ, ਇਹ ਗਲਤ ਆ। ਕਬਜ਼ੇ ਦੀ ਲਈ ਹੋਈ ਹੈ, ਤੁਹਾਡੀ ਮਿਣਤੀ ਹੋਈ ਹੈ, ਕਨਾਲ ਤੋਂ ਲਗਭਗ ਤੁਹਾਡੀ ਜਗ੍ਹਾ ਨਿਕਲਦੀ ਹੈ, ਇਹ ਬਰਦਾਸ਼ਤ ਲਾਇਕ ਨਹੀਂ ਹੈ। ਮੈਂ ਇਹੋ ਜਿਹੀਆਂ 100 ਫਾਈਲਾਂ ਹੋਰ ਕੱਢ ਦੂੰ ਜਿੱਥੇ ਇਹਨਾਂ ਨੇ ਬਿਲਡਰਾਂ ਦਾ ਗਲਤ ਕੰਮ ਪਾਸ ਕੀਤੇ ਹੋਏ, ਜਿੱਥੇ ਲੋਕਾਂ ਦਾ ਨੁਕਸਾਨ ਆ। ਤੁਹਾਡੀ ਮੀਟਿੰਗ ਤੁਹਾਡੀ ਸਾਰਾ ਸਸਪੈਂਡ ਕਰੂੰਗੀ ਮੈਂ। ਜਿੰਨਾ ਬਿਲਡਰਾਂ ਨੇ ਸੁਸਾਇਟੀ ਦਾ 15 15 20 20 ਕਰੋੜ ਦੇਣਾ, ਜੋ ਉਹਨਾਂ ਨੂੰ ਲਾਹੇ ਦੇਣੇ, ਉਹ ਬਿਲਕੁਲ ਨਹੀਂ ਦੇਣ ਦੇਣੇ। ਕੱਲਾ ਕੱਲਾ ਐਮਸੀ ਮੈਨੂੰ ਲਿਖ ਕੇ ਦਊਗਾ ਮੇਰੇ ਵਾਰਡ 'ਚ ਕੀ ਚਾਹੀਦਾ, ਉਹਦੇ ਅਕੋਰਡਿੰਗ ਇਹਨਾਂ ਦਾ ਬਜਟ ਬਣਾ। ਚੰਗੇ ਤਰੀਕੇ ਨਾਲ ਕਰ ਲਿਓ, ਉਸ ਤੋਂ ਬਾਅਦ ਕੋਈ ਗੱਲ ਨਹੀਂ। ਬਹੁਤ ਧੰਨਵਾਦ ਜੀ। ਐਸਡੀਐਮ ਸਾਹਿਬ, ਇੱਕ ਕਮੇਟੀ ਬਣਾ ਕੇ ਇਨਕੁਆਇਰੀ ਖੋਲ ਦਿਓ। ਸ਼ਹਿਰ ਦਾ ਪਹਿਲਾਂ ਹੀ ਜਲੂਸ ਕੱਢਤਾ ਸਾਰੇ ਦਾ। ਆਲਰੇਡੀ 70 ਸਾਲਾਂ 'ਚ ਦੂਜੀਆਂ ਪਾਰਟੀਆਂ, ਪਾਰਟੀ ਹੋਰ ਹੈ, ਇੱਥੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਹੈ। ਤੇ ਜੇ ਤੁਹਾਨੂੰ ਇਹ ਹੋਊਗਾ ਵੀ ਉੱਪਰ ਪਤਾ ਕੁਛ ਨਹੀਂ, ਅਸੀਂ ਇੱਥੇ ਨਜ਼ਾਰੇ ਲੁੱਟਣੇ ਨੇ, ਅਸੀਂ ਇੱਥੇ ਕਰਪਸ਼ਨ ਕਰਨ ਵਾਲਾ ਸਾਡਾ ਜਨਮ ਸਿੱਧ ਅਧਿਕਾਰ ਹੈ, ਅਸੀਂ ਜੰਮੇ ਹੀ ਕਰਪਸ਼ਨ ਕਰਨ ਨੂੰ ਆ, ਤਾਂ ਇਹ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨਹੀਂ ਚੱਲਣਾ। ਇਹ ਤਾਂ ਬਿਲਕੁਲ ਨਹੀਂ ਚੱਲਣਾ। ਇਹ ਲੋਕ ਸਾਨੂੰ ਪਾਵਰ ਦੇਈ ਬੈਠੇ ਨੇ ਜੀ। ਇਹ ਪਾਵਰ ਅਸੀਂ ਤੁਹਾਡੇ ਨਾਲ ਨਹੀਂ ਰਲਣਾ, ਅਸੀਂ ਲੋਕਾਂ ਨਾਲ ਰਲੇ ਹੋਏ ਹਾਂ, ਅਸੀਂ ਲੋਕਾਂ ਨਾਲ ਹੀ ਹਾਂ। ਮੇਰੇ ਕੋਲੇ ਦਿਨ 'ਚ 25 ਤੋਂ 30 ਬੰਦੇ ਸਿਰਫ ਇਸ ਕੰਪਲੇਂਟ ਲਈ ਆਉਂਦੇ ਜੀ, ਇੱਥੇ ਆ ਇਲੀਗਲ ਕੰਸਟਰਕਸ਼ਨ ਹੋ ਗਈ, ਇੱਥੇ ਆ ਹੋ ਗਿਆ। ਆ ਤੁਸੀਂ ਟੋਟਲੀ ਆ ਜਿਹੜਾ ਨਕਸ਼ਾ ਪਾਸ ਕੀਤਾ ਹੋਇਆ ਨਾ, ਇਹ ਹੁਣ ਤੁਹਾਡੀ ਸਾਰੀ ਇਨਕੁਆਇਰੀ ਮਾਰਕ ਹੋਣੀ ਹੈ ਸਾਰਿਆਂ ਦੀ, ਕਿਉਂਕਿ ਇੱਕ ਟਾਈਮ ਆਉਂਦਾ ਨਾ, ਦੂਜੇ ਜਨਮ 'ਚ ਨਹੀਂ ਜਾਣਾ ਪੈਂਦਾ ਸਾਨੂੰ, ਇਸੇ ਜਨਮ 'ਚ ਭੁਗਤਣਾ ਪੈਂਦਾ ਜੋ ਅਸੀਂ ਪੁੱਠੇ ਕੰਮ ਕਰਦੇ ਹਾਂ। ਫਿਰ ਸਾਨੂੰ ਲੱਗਦਾ ਵੀ ਪਤਾ ਨਹੀਂ ਅਸੀਂ ਕੀ ਕਰ ਲੈਣਾ। ਜਿੱਥੋਂ ਤੱਕ ਭੱਜ ਸਕਦੇ ਹੋ ਕੋਈ ਚੱਕਰ ਨਹੀਂ, ਸਬੂਤਾਂ ਤੋਂ ਉੱਪਰ ਕੁਝ ਨਹੀਂ ਹੈ ਜੀ, ਪ੍ਰੂਫਾਂ ਤੋਂ ਉੱਪਰ। ਤੇ ਇਹ ਇੱਕ ਪ੍ਰੂਫ ਨਹੀਂ ਹੈ, ਮੈਂ ਸੈਂਕੜੇ ਪ੍ਰੂਫ ਸੈਂਕੜੇ ਸੁਸਾਇਟੀਆਂ ਦੇ ਤੇ ਸੈਂਕੜੇ ਬਿਲਡਿੰਗਾਂ ਦੇ ਕੱਢ ਕੇ ਦੇਣੇ, ਸੈਂਕੜੇ ਪ੍ਰੂਫ 5 ਸਾਲ ਦਾ ਪਿਛਲੇ ਦਾ। ਐਸਡੀਐਮ ਸਾਹਿਬ, ਸਾਰਾ ਡਾਟਾ ਕਢਵਾ ਲਓ। 5 ਸਾਲਾਂ ਦੇ ਵਿੱਚ ਕਿੰਨੀਆਂ ਇੱਥੇ ਬਿਲਡਿੰਗਸ ਬਣੀਆਂ ਨੇ, ਕਿੰਨਾ ਨੇ ਅਕੋਰਡਿੰਗਲੀ ਉੱਥੇ ਕੰਸਟਰਕਸ਼ਨ ਓਵਰ ਕੀਤੀ ਹੈ। ਦੋ ਇਮਾਰਤੀ ਬਿਲਡਿੰਗ ਕਹਿ ਕੇ ਚਾਰ ਇਮਾਰਤੀ ਬਣਾਈ ਹੋਈ ਆ। ਸਾਰੇ ਦਾ ਸਾਰਾ ਸ਼ਹਿਰ ਸਾਫ਼ ਕਰੋ। ਇੱਕ ਵੀ ਗਲਤ ਨਕਸ਼ਾ ਕਮੇਟੀ 'ਚ ਪਾਸ ਕਰਤਾ ਕਿਸੇ ਨੇ ਵੀ, ਸ਼ਾਮਲਾਟ ਦੀ ਜ਼ਮੀਨ ਤੇ, ਬਿਨਾਂ ਸੀਵਰੇਜ ਤੋਂ, ਬਿਨਾਂ ਪਾਰਕ ਤੋਂ, ਬਿਨਾਂ ਕਿਸੇ ਗ੍ਰੀਨ ਏਰੀਆ 'ਚ ਗਲਤ ਨਕਸ਼ਾ ਪਾਸ ਕੀਤੇ। ਇੱਥੇ ਗ੍ਰੀਨ ਏਰੀਆ 'ਚ ਵੀ ਨਕਸ਼ੇ ਪਾਸ ਹੋ ਰਹੇ ਨੇ। ਤੇ ਕੋਈ ਬੰਦਾ
ਮੈਡਮ ਜੀ, ਮੇਰੇ ਘਰ ਦੇ ਬੈਕ ਤੇ ਕੰਸਟਰਕਸ਼ਨ ਹੋ ਰਹੀ ਹੈ ਇਲੀਗਲ। ਮੈਂ ਚਾਰ ਵਾਰੀ ਇੱਥੇ 10 ਵਾਰੀ ਚੱਕਰ ਲਾ, ਮੈਂ ਰਿਟਾਇਰਡ ਸੀਨੀਅਰ ਬੰਦਾ ਹੋਇਆ।
ਹਾਂਜੀ।
ਮੇਰੀ ਕੋਈ ਪਰਵਾਹ ਨਹੀਂ ਹੋ ਰਹੀ ਇੱਥੇ।
ਕਦੋਂ ਆਏ ਸਰ?
ਮੈਂ ਇਹਨਾਂ ਨੂੰ ਵੀ ਮਿਲ ਕੇ ਐਸਡੀਓ ਸਾਹਿਬ ਨੂੰ ਮਿਲਿਆ, ਈਓ ਸਾਹਿਬ ਨੂੰ ਲਿਖ ਕੇ ਦੇ ਕੇ ਗਿਆ, ਮੇਰੇ ਪੇਪਰ ਮੇਰੇ ਹੱਥ 'ਚ ਹੈਗੇ ਸਾਰੇ। ਕੋਈ ਪਰਵਾਹ ਨਹੀਂ ਕਰਦੇ ਉਹ ਜਾਂਦੇ।
ਕਿਹੜੇ ਕਿਹੜੇ ਵਾਰਡ ਤੋਂ ਤੁਸੀਂ?
ਮੈਂ ਹੈਗਾ ਜੀ ਇੱਧਰੋਂ ਸੰਨੀ ਐਨਕਲੇਵ ਦੇ ਵਿੱਚ ਰਹਿੰਦਾ।
ਸਨੀ ਇਨਕਲੇਵ।
ਹਾਂਜੀ, ਤੇ ਬੰਦੇ ਜਾਂਦੇ ਆ, ਕੰਮ ਰੁਕਾਏ ਹੋਏ ਆ, ਮੁੜ ਕੇ ਫਿਰ ਸ਼ੁਰੂ ਹੋ ਜਾਂਦਾ ਘੰਟੇ ਬਾਅਦ।
ਪਰ ਸਮਝ ਨਹੀਂ ਆਉਂਦੀ ਮੈਨੂੰ ਉੱਥੇ।
ਸਮਝਦੇ ਹੋ? ਸਮਝਦੇ ਹੋ? ਤੁਹਾਡੇ ਕੋਲੇ ਕਿਸੇ ਗੱਲ ਦਾ ਜਵਾਬ ਹੋ ਹੀ ਨਹੀਂ ਸਕਦਾ।
ਈਓ ਸਾਹਿਬ ਨੂੰ ਮਿਲ ਕੇ ਗਿਆ, ਐਸਡੀਓ ਸਾਹਿਬ ਨੂੰ ਮਿਲਿਆ, ਐਕਸ਼ਨ ਸਾਹਿਬ ਨੂੰ ਕਿੰਨੇ WhatsApp message ਦਿੱਤੇ ਆ, ਕੋਈ ਪਰਵਾਹ ਨਹੀਂ ਹੋਈ।
ਪਬਲਿਕ ਖੜ ਕੇ ਤੁਹਾਡੇ
ਉਹ ਬੰਦੇ ਜਾਂਦੇ ਆ, ਬੰਦੇ ਜਾਂਦੇ ਆ ਉੱਥੇ, ਉੱਤੇ 10 ਕੁ ਮਿੰਟ ਲਾਏ, ਉਹ ਫਿਰ ਪਤਾ ਨਹੀਂ ਫਿਰ ਕੀ ਸੈਟਿੰਗ ਹੋਈ ਹੁੰਦੀ ਹੈ।
ਪਰਵਾਹ, ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ, ਇਹ ਸਾਰਾ ਸਾਫ਼ ਕਰ।
ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੰਦਾ ਲੜਿਆ ਹੋਇਆ ਕੋਈ ਉਹਨਾਂ ਨਾਲ।
ਸਰ, ਆਪਣਾ ਨਾਮ ਕੀ ਹੈ ਜੀ?
ਮੇਰਾ ਐਮਐਲ ਗਰੋਵਰ ਹੈ ਜੀ, ਮੈਂ ਵੀ ਬਿਜਲੀ ਬੋਰਡ ਚ ਰਿਟਾਇਰਡ ਬੰਦਾ।
ਇਹ ਕੰਮ ਚੱਲ ਰਿਹਾ,
ਆ ਮੇਰੇ ਕੋਲ ਹੈਗੀ ਤੁਹਾਡੀ ਉਹ ਤੈਨੂੰ WhatsApp ਤੇ ਭੇਜੀ ਹੈ।
ਇਹ ਤੇ ਕੰਮ ਆਹ ਵਾਲੀ ਕੰਸਟਰਕਸ਼ਨ, ਇਹਨੂੰ ਡਿਮੋਲਿਸ਼ ਕਰਾਓ, ਇਹ ਤੇ ਬੁਲਡੋਜ਼ਰ ਚਲਵਾਓ।
ਕੋਈ ਐਸਡੀਓ ਸਾਹਿਬ ਨੇ ਬੰਦਾ ਭੇਜਿਆ, ਉਹ ਗਿਆ ਉੱਥੇ,
ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਇਲੀਗਲ ਕੰਮ ਕਿਸ ਤਰੀਕੇ ਕਰੀਦਾ, ਕਿਵੇਂ ਪੰਚਾਇਤ ਦੀ 1 ਇੰਚ ਜ਼ਮੀਨ ਦੱਬੀ ਹੋਵੇ ਨਾ, ਬੰਦਾ ਇਲੈਕਸ਼ਨ ਨਹੀਂ ਲੜ ਸਕਦਾ।
10 ਚੱਕਰ ਲੱਗੇ ਮੇਰੇ ਕਮ ਸੇ ਕਮ ਸੇ ਕਮ।
ਤੇ ਇੱਥੇ ਸ਼ੋਰੂਮ ਬਣੇ ਹੋਏ ਨੇ, ਉਹ ਵੀ ਹਾਊਸਿੰਗ ਏਰੀਆ ਦੇ ਵਿੱਚ, ਉਹ ਵੀ ਸ਼ਾਮਲਾਟ ਦੀ ਜ਼ਮੀਨ ਤੇ। ਸਰਕਾਰ ਬਦਲੀ ਹੈ, ਲੋਕਾਂ ਨੇ ਇਸੇ ਉਮੀਦ ਨਾਲ ਬਦਲੀ ਹੈ ਵੀ ਬਦਲਾਅ ਆਊਗਾ।
ਇਹ ਸਭ 195 ਵਾਲਾ ਨੋਟਿਸ ਕੱਢ ਦਿਓ ਇੱਥੇ, ਚੈੱਕ ਕਰਕੇ 195 ਵਾਲਾ ਨੋਟਿਸ ਦੇ ਦਿਓ।
ਉਹ ਕਹਿੰਦੇ ਜੀ ਅਸੀਂ ਸਮਾਨ ਚੁਕਵਾ ਰਹੇ ਹਾਂ, ਸਵੇਰੇ ਸਮਾਨ ਚੁਕਾ ਰਹੇ ਹਾਂ, ਜਾਂਦਾ ਉੱਥੇ ਕੋਈ ਹੈ ਨਹੀਂ। ਹੁਣ ਪਤਾ ਨਹੀਂ ਅੰਦਰ ਕੀ ਖਾਤੇ ਚੱਲਦਾ ਪਿਆ ਉੱਥੇ।
ਨਹੀਂ, ਸਾਰਾ ਖਾਤੇ ਅੰਦਰ ਖਾਤੇ ਦੀ ਇਹ ਆਪਣਾ ਸ਼ਹਿਰ ਜਿਹੜਾ ਖਰੜ ਆ ਨਾ, ਇਹ ਪਾਣੀ ਓਵਰਫਲੋ ਤਾਂ ਹੀ ਹੁੰਦਾ।
ਮੈਂ ਤਾਂ ਪਹਿਲਾਂ ਐਸਡੀਓ ਸਾਹਿਬ ਨੂੰ ਕਿਹਾ ਤੁਹਾਡੇ ਬੰਦੇ ਰਲੇ ਹੋਏ ਆ, ਇਹ ਕਹਿੰਦੇ ਸਾਡਾ ਬੰਦਾ ਰਲ ਹੀ ਨਹੀਂ ਸਕਦਾ, ਬੰਦਾ ਬੰਦਾ ਵੀ।
ਸਾਰੀਆਂ ਚੋਆਂ ਇਹਨਾਂ ਨੇ ਛੋਟੀਆਂ ਕਰਤੀਆਂ, ਸਾਰੀਆਂ ਚੋਆਂ ਇਹਨਾਂ ਨੇ ਬੰਦ ਕਰਤੀਆਂ।
ਇੱਕ ਮੈਡਮ ਬੇਨਤੀ ਹੈ ਜੀ, ਇਹ ਜਿਹੜਾ ਸਨੀ ਇਨਕਲੇਵ ਤੋਂ ਚੋਆ ਸ਼ੁਰੂ ਹੁੰਦਾ ਜੀ, ਉਹਦੀ ਚੜਾਈ ਹੈਗੀ 22 ਤੋਂ 40 ਫੁੱਟ ਤੱਕ ਜੀ। ਸਰਕਾਰੀ ਲੱਠਾ ਇੱਥੇ ਮੰਗਾ ਲਓ, ਦੇਖ ਲਓ ਜੀ। ਤੇ ਉਹ ਮੌਕੇ ਤੇ 12-12 ਫੁੱਟ ਦੇ ਨਕਸ਼ੇ, ਉਹਦੇ ਜਿੰਨੇ ਵੀ ਨਕਸ਼ੇ ਪਾਸ ਹੋਣ ਦੀ ਰੀਚੈਕਿੰਗ ਕਰਕੇ ਉਹਨੂੰ ਰੋਕਿਆ ਜਾਵੇ ਜੀ। ਮੈਂ ਦੱਸਿਆ 90% ਏਰੀਆ ਉੱਥੇ ਬਣ ਗਿਆ ਜੀ, ਬੰਦ ਕਰਤਾ ਜੀ।
90% ਏਰੀਆ ਭਰਤ ਪਾ ਕੇ ਬੰਦ ਹੀ ਕਰਤਾ ਜੀ।
ਇਹ ਨਵੀਂ ਕੰਸਟਰਕਸ਼ਨ ਹੋ ਰਹੀ।
ਨਵੀਂ ਹੋ ਰਹੀ ਹੈ ਜੀ। ਆ ਦੇਖੋ, ਆ 12 ਫੁੱਟ ਦਾ ਚੋ ਦਿਖਾ ਕੇ ਜੀ ਨਕਸ਼ਾ ਪਾਸ ਹੋ ਗਿਆ।
ਵਿੱਚ ਪੁਰਾਣੀ ਵੀ ਹੈ ਜੀ, ਵਿੱਚ ਨਵੀਂ ਵੀ ਹੈ।
ਇਹ ਉਰੇ ਮੈਂ ਕਮੇਟੀ ਦੀ ਪਟਵਾਰੀ ਸਾਹਿਬ ਤੋਂ ਪਤਾ ਕਰੇ ਜੀ, 22 ਫੁੱਟ ਦਾ ਉੱਥੇ ਉਹ ਹੈ ਜੀ, ਆਪਣਾ ਦੱਸਿਆ ਵੀ ਹੈ ਜੀ ਮੌਕੇ ਤੇ। ਜੇ ਅਸੀਂ ਰੋਕਦੇ ਹਾਂ ਜੀ ਤਾਂ ਜਾ ਕੇ ਉਹ ਕਹਿੰਦੇ ਵੀ ਐਮਸੀ ਨੂੰ ਸੈੱਟ ਕਰ ਲਓ ਜੀ, ਵੀ ਸਾਨੂੰ ਕੋਈ ਉਹ ਨਹੀਂ।
ਅੱਛਾ, ਇਹ ਨਕਸ਼ਾ ਜਦੋਂ ਮੈਂ ਰੀਚੈਕ ਕਰਵਾਇਆ, ਪਹਿਲਾਂ ਨਕਸ਼ਾ ਦਿਖਾਇਆ ਵੀ ਉੱਥੇ ਜਗ੍ਹਾ ਵਿੱਚ ਆਉਂਦੀ ਨਹੀਂ ਹੈ, ਦੁਬਾਰਾ ਨਕਸ਼ਾ ਪਾਸ ਕਰਵਾਉਂਦੇ ਆ ਤਾਂ ਇੱਕ ਕਨਾਲ ਦੇ ਲਗਭਗ ਥੋੜੀ ਘੱਟ ਉਹ ਤੋਂ ਇਹਨਾਂ ਦੀ ਜਗ੍ਹਾ ਨਿਕਲਦੀ ਹੈ।
ਪਿਛਲੇ ਐਸਡੀਐਮ ਸਾਹਿਬ
ਇਹ ਸਾਰਿਆਂ ਦੀ ਰਿਪੋਰਟ ਐਸਡੀਐਮ ਸਾਹਿਬ, ਆਹ ਪ੍ਰੂਫ ਹੈ, ਰਿਪੋਰਟ ਬਣਾਓ।
ਰਾਈਟ।
ਇਹਨਾਂ ਨੂੰ ਇਹਨਾਂ ਦੀ ਬਣਦੀ ਕਾਰਵਾਈ 100% ਹੋਣੀ ਚਾਹੀਦੀ ਹੈ। ਸੰਬੰਧਿਤ ਮੰਤਰਾਲੇ ਨੂੰ ਭੇਜਣੀ ਹੈ, ਵਿਜੀਲੈਂਸ ਨਾਲ ਵੀ ਮੈਂ ਗੱਲ ਕਰਦੀ ਹਾਂ, ਸਾਰਿਆਂ ਦੀ ਇਨਕੁਆਇਰੀ ਖੋਲੋ, ਕਿਉਂਕਿ ਇਹ ਗਲਤੀ ਨਹੀਂ ਹੈ। ਜਿਹੜੀਆਂ ਬਿਲਡਿੰਗਾਂ ਤੁਸੀਂ ਗਲਤ ਬਣਵਾਤੀਆਂ, ਉਹ ਬਿਲਡਿੰਗਾਂ ਦਾ ਅਸੀਂ ਜਿੱਥੇ ਲੋਕ ਰਹਿ ਰਹੇ ਆ ਉਹਨਾਂ ਨੂੰ ਠੀਕ ਨਹੀਂ ਕਰ ਸਕਦੇ ਸੀ। ਉਹਨਾਂ ਦਾ ਕਰਾਂਗੇ ਕੀ? ਲੋਕ ਤੰਗ ਆ, ਨਵੀਆਂ ਬਣਦੀਆਂ ਉਹਨਾਂ ਨੂੰ ਢਾਹ ਦਾਂਗੇ, ਕਿਸੇ ਨੇ ਸੜਕ ਖਰਾਬ ਬਣਾਤੀ ਉਹ ਵੀ ਦੁਬਾਰੇ ਬਣਾ ਦਾਂਗੇ। ਜਦੋਂ ਤੁਸੀਂ ਸ਼ਹਿਰ ਗਲਤ ਵਸਾ ਦਿੱਤਾ, ਉਹਦਾ ਕਰਾਂਗੇ ਕੀ? ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ, ਸਾਨੂੰ ਪਤਾ ਨਾ ਉਹ ਕਿਸ ਤਰੀਕੇ ਪਰੇਸ਼ਾਨ ਨੇ।
ਮੈਡਮ, 16 ਨੰਬਰ ਵਾਰਡ ਵਿੱਚ ਇਨਲੀਗਲ ਸਾਰੀਆਂ ਦੁਕਾਨਾਂ ਬਣ ਰਹੀਆਂ। ਜਦੋਂ ਐਮਸੀ ਸਾਹਿਬ ਸੀਗੇ, ਹੁਣ ਡੈਥ ਹੋ ਗਈ ਉਹਨਾਂ ਦੀ, ਉਹਨਾਂ ਨੇ ਰੁਕਵਾਈਆਂ ਸੀ। ਜਿੱਦਣ ਉਹਦੀ ਡੈਥ ਹੋਈ ਹੈ, ਉਹਨੇ ਦਿਨਾਂ ਦੇ ਵਿੱਚ ਉੱਥੇ ਲਿੰਟਰ ਲੂੰਟਰ ਪੈ ਗਏ। ਉਹਨਾਂ ਡੈਥ ਹੋ ਗਈ।
ਇੱਕ ਪਾਸੇ ਪਲਸਤਰ, ਦੂਜੇ ਪਾਸੇ ਪੇਂਟ ਚੱਲ ਰਿਹਾ। ਤੁਸੀਂ ਹਾਈਵੇ ਤੇ ਜਾ ਕੇ ਦੇਖ ਸਕਦੇ ਹੋ, ਮਾਈਂਡ ਟਰੀ ਨੂੰ ਰੋਡ ਮੁੜਦੀ ਹੈ।
ਨਹੀਂ, ਕੋਈ ਨਹੀਂ, ਸਾਰਾ ਸਾਫ਼ ਕਰ ਦਾਂਗੇ। ਅੱਜ ਤੋਂ ਬਾਅਦ ਇੱਕ ਬਿਲਡਿੰਗ ਇੱਥੇ ਇਲੀਗਲ ਪਾਸ ਕਰੋ।
ਪਲਸਤਰ ਚੱਲਦੇ ਆ ਵਿੱਚ,
ਮੈਮ, ਇੱਕ ਸਨੀ ਇਨਕਲੇਵ ਦੇ ਵਿੱਚ ਐਸਟੀਪੀ ਪਲਾਂਟ
ਪਲਸਤਰ ਚੱਲਦੇ ਚੱਲਦੇ ਹੀ ਨਾਲ
ਪਿੱਛੇ
ਲੱਗਿਆ ਜੀ,
ਪੇਂਟ ਚੱਲ ਰਿਹਾ।
ਜੇ ਐਸਡੀਐਮ ਸਾਹਿਬ ਨੇ ਕਬਜ਼ਾ ਲਿਆ ਸੀ।
ਉਹਨਾਂ ਨੇ ਮਾਰਕੀਟ ਦੇ ਵਿੱਚ ਲਾਤਾ। ਤੁਹਾਡੇ ਧਿਆਨ 'ਚ ਹੈਗਾ ਜੀ?
ਹਾਂਜੀ,
ਮਾਰਕੀਟ ਦੇ ਵਿੱਚ ਲਾਤਾ ਐਸਟੀਪੀ ਪਲਾਂਟ, ਮਾਰਕੀਟ ਦੇ ਵਿੱਚ, ਐਰੋਡਲ ਮਾਰਕੀਟ ਪੈਂਦੀ ਹੈ ਜੀ।
ਸਾਰੇ ਦੀ ਇਨਕੁਆਇਰੀ ਖੋਲ ਦਿਓ ਟੋਟਲ।
ਰਾਈਟ।
ਮੰਤਰੀ ਸਾਹਿਬ, ਪਿਛਲੇ ਐਸਡੀਐਮ ਸਾਹਿਬ ਨੇ ਨਾ ਇੱਕ ਵਾਰਡ ਨੰਬਰ 1 ਦੇ ਵਿੱਚ ਅੱਧੀ ਕਿੱਲੋ ਤੋਂ ਜ਼ਿਆਦਾ ਕਬਜ਼ਾ ਲਿਆ ਸੀਗਾ ਜੀ, ਉਹ ਵੀ ਏਦਾਂ ਹੀ ਹੈ ਜੀ, ਉਹ ਕਿਰਾਇਆ ਲੈ ਰਿਹਾ ਜੀ ਬੰਦਾ।
ਕੋਈ ਵੀ ਬਰਦਾਸ਼ਤ ਨਹੀਂ। ਮੈਂ 5-6 ਮਹੀਨੇ ਪੂਰਾ ਟਾਈਮ ਦਿੱਤਾ ਸਾਰੇ ਸਿਸਟਮ ਨੂੰ ਵੀ ਸਰਕਾਰ ਬਦਲ ਗਈ ਹੈ, ਤੁਸੀਂ ਆਪਣੇ ਆਪ ਸਰਕਾਰ ਦੇ ਅਕੋਰਡਿੰਗ ਬਦਲੋ। ਪਿਛਲੀਆਂ ਸਰਕਾਰਾਂ, ਅਕਾਲੀ ਦਲ ਹੋ ਗਿਆ, ਕਾਂਗਰਸ ਹੋ ਗਈ, ਤੁਹਾਡੇ ਤੇ ਦਬਾਅ ਪਾਉਂਦੀ ਸੀ। ਸਾਡਾ ਤਾਂ ਕੋਈ ਤੁਹਾਡੇ ਨਾਲ ਲੈਣ ਦੇਣ ਨਹੀਂ, ਸਾਡਾ ਤਾਂ ਕੋਈ ਦਬਾਅ ਨਹੀਂ। ਅਸੀਂ ਤਾਂ ਤੰਗ ਕਰਦੇ ਨਹੀਂ, ਅਸੀਂ ਤਾਂ ਕਹਿੰਦੇ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰੋ। ਤੁਹਾਨੂੰ ਇੱਕ ਬੰਦੇ ਨੂੰ ਕਦੇ ਸਵਾਲ ਪਾਇਆ ਸੀ? ਇੱਕ ਬੰਦਾ ਬਾਂਹ ਕੱਢ ਕੇ ਕਹਿ ਦੇਵੇ ਤੁਹਾਡੇ ਚੋਂ? ਜਦੋਂ ਤੁਹਾਨੂੰ ਹੁਣ ਵਧੀਆ ਸਿਸਟਮ ਮਿਲ ਗਿਆ, ਚੰਗੀ ਸਰਕਾਰ ਮਿਲ ਗਈ, ਤੁਸੀਂ ਆਦਤ ਬਦਲਣੀ ਹੈ ਕਿ ਨਹੀਂ ਬਦਲਣੀ ਪਿਛਲੀਆਂ ਸਰਕਾਰਾਂ ਲਈ? ਆਪਾਂ ਤਾਂ ਆਪਣਾ ਅਧਿਕਾਰ ਸਮਝੀ ਬੈਠੇ ਆ ਵੀ ਜੇ ਬਣ ਗਏ ਆ ਤਾਂ ਹੁਣ ਖਾਣਾ ਹੀ ਖਾਣਾ। ਇਹ ਬੰਦ ਕਰਨਾ ਪੈਣਾ ਜੀ। ਇਹ ਸਾਰੀ ਇਨਕੁਆਇਰੀ ਖੋਲੋ।
ਇਹ ਤਾਂ ਮੈਡਮ, ਇਹ ਤਾਂ G+2 ਬਣਾ ਕੇ ਨਾ ਜੀ ਨੀਚੇ, ਮੈਂ ਤਾਂ ਤੁਹਾਡੇ ਧਿਆਨ ਵਿੱਚ ਪਹਿਲਾਂ ਪਿਛਲੀ ਮੀਟਿੰਗ 'ਚ ਤੁਸੀਂ ਆਏ ਹੋ ਜਦ ਉਸ ਤੋਂ ਆਇਆ, G+2 ਬਣਾ ਕੇ ਪਾਸ ਨਕਸ਼ਾ G+2 ਦਾ ਕਰਾਇਆ, ਦੁਕਾਨਾਂ ਉੱਥੇ ਬਣਾਤੀਆਂ।
ਮੈਮ, ਮੈਂ ਕੁਛ ਕਹਿ ਸਕਦੀ ਹਾਂ ਮੈਡਮ?
ਜਦ ਆਪਾਂ ਨੇ ਦੁਕਾਨ ਉੱਥੇ ਬਣ ਗਈ, ਉਸ ਤੋਂ ਬਾਅਦ ਚਲੋ ਜਦ ਆਪਾਂ ਐਕਸ਼ਨ ਲਿੱਤਾ ਤਾਂ ਇਹਨਾਂ ਨੇ ਦੁਕਾਨ ਦਾ ਸ਼ਟਰ ਤਾਰ ਕੇ ਖਾਲੀ ਉਹਨੂੰ ਉਹ ਬਣਾ ਦਿਆ। ਪਰ ਇਹ ਜਿਹੜੇ ਇਲੀਗਲ ਨਕਸ਼ਾ ਪਾਸ ਕਰਿਆ ਵਾ ਐਨ ਰੋਡ ਦੇ ਉੱਪਰ।
ਕਿੱਥੇ ਦਾ ਜੀ ਇਹ?
ਇਹ ਅੱਜ ਸਰੋਵਰ ਦੇ ਕੋਲ ਦਾ ਐਨ ਰੋਡ ਦੇ ਉੱਪਰ ਤੁਸੀਂ ਫਲੈਟ ਪਾਸ ਕਰਦੇ ਨੇ। ਮੈਂ ਤਾਂ ਹੈਰਾਨ ਹਾਂ ਵੀ ਐਨ ਰੋਡ ਦੇ ਉੱਪਰ ਤੁਸੀਂ ਫਲੈਟ ਕਿੱਦਾਂ ਪਾਸ ਕਰ ਸਕਦੇ ਹੋ, ਜਦ ਕਿ ਉੱਥੇ ਪਾਰਕਿੰਗ ਦੀ ਕੋਈ ਜਗ੍ਹਾ ਹੀ ਨਹੀਂ ਹੈ।
ਇਹ ਟੋਟਲ ਇਨਕੁਆਇਰੀ ਖੋਲੋ, ਟੋਟਲ ਇਨਕੁਆਇਰੀ ਖੋਲ ਕੇ।
ਮੈਮ, ਮੈਂ ਕੁਛ ਬੋਲ ਸਕਦੀ ਹਾਂ?
ਹਾਂਜੀ, ਦੱਸੋ।
ਮੈਮ, ਪਹਿਲਾਂ ਤਾਂ ਮੈਂ ਤੁਹਾਡਾ welcome ਕਰਦੀ ਹਾਂ ਵੀ ਤੁਸੀਂ ਉਰੇ ਆਏ। ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦੀ, ਜਿਸ ਦਿਨ ਮੈਂ ਇਸ ਚੇਅਰ ਤੇ ਬੈਠੀ ਸੀ, ਸਭ ਤੋਂ ਪਹਿਲਾਂ ਇਹ ਕਿਹਾ ਸੀ ਵੀ ਤੁਸੀਂ ਇਹ ਨਾ ਸੋਚਿਓ ਵੀ ਮੈਂ ਅਕਾਲੀ ਦਲ ਦੀ ਹਾਂ। ਜਦ ਆਪਾਂ ਚੇਅਰ ਤੇ ਬੈਠ ਗਏ ਤਾਂ ਆਪਾਂ ਸਾਂਝੇ ਹੋ ਜਾਂਦੇ।
ਨਹੀਂ, ਮੈਂ ਤੁਹਾਡੀ ਗੱਲ ਮੈਨੂੰ ਮੇਰੀ ਮੈਡਮ ਗੱਲ ਸੁਣੋ, ਤੁਸੀਂ ਪ੍ਰਧਾਨ ਹੋ।
ਹਾਂਜੀ, ਨਹੀਂ।
ਮੈਨੂੰ 6-7 ਮਹੀਨੇ ਹੋ ਗਏ, ਮੈਂ ਕਿਸੇ ਕੰਮ 'ਚ ਇੰਟਰਫੇਅਰ ਨਹੀਂ ਕੀਤਾ। ਮੈਂ ਕਦੇ ਆ ਐਮਸੀ ਹੋਣਗੇ ਇੱਥੇ, ਐਮਸੀ ਭਰਾ ਮੇਰੇ ਖੜੇ ਨੇ, ਮੈਂ ਕਦੇ ਕਿਸੇ ਕੰਮ ਲਈ ਇਹ ਨਹੀਂ ਪੁੱਛਿਆ ਮੇਰੇ ਕੋਲ ਕੋਈ ਕੰਮ ਲਈ ਆ ਜੇ ਵੀ ਇਹ ਕਿਸ ਪਾਰਟੀ ਨਾਲ ਸੰਬੰਧ ਰੱਖਦਾ, ਕਿਉਂਕਿ ਗਲਤੀ ਇਹਨਾਂ ਦੀ ਨਹੀਂ, ਗਲਤੀ ਤਾਂ ਉੱਪਰਲਿਆਂ ਦੀ ਹੁੰਦੀ ਹੈ।
ਮੈਮ, ਇੱਕ ਗੱਲ ਦੱਸਾਂ, ਆਪਣੇ ਦੋਨਾਂ ਦੇ ਦੋ ਸਰਕਾਰਾਂ ਦੇ ਵਿੱਚ ਬੌਂਡ ਹੈ ਨਾ ਜਿਹੜਾ, ਉਹ ਵਿੱਚ ਵਾਲੇ ਖਰਾਬ ਕਰ ਰਹੇ ਨੇ।
ਦੋ ਦੇਖੋ ਦੇਖੋ, ਬੌਂਡ ਦੀ ਗੱਲ ਨਹੀਂ ਆ, ਜਿਹੜੀਆਂ ਚੀਜ਼ਾਂ ਗਲਤ ਹੋਈਆਂ ਹੋਈਆਂ ਮਾਫੀ ਲਾਇਕ ਨਹੀਂ।
ਮੈਂ ਖੁਦ ਸਮਝਦੀ, ਮੈਂ ਖੁਦ ਕਿਹਾ, ਪੁੱਛ ਲਓ, ਉਰੇ ਅਫਸਰ ਸਾਹਿਬਾਨ ਬੈਠੇ ਨੇ।
ਇਹ ਜਿਹੜੀ ਤੁਸੀਂ ਗੈਰ ਕਾਨੂੰਨੀ ਕੰਸਟਰਕਸ਼ਨ ਕਰੀ ਬੈਠੇ ਹੋ, ਇਹ ਗਲਤ ਆ। ਕਬਜ਼ੇ ਦੀ ਲਈ ਹੋਈ ਹੈ, ਤੁਹਾਡੀ ਮਿਣਤੀ ਹੋਈ ਹੈ, ਕਨਾਲ ਤੋਂ ਲਗਭਗ ਤੁਹਾਡੀ ਜਗ੍ਹਾ ਨਿਕਲਦੀ ਹੈ, ਇਹ ਬਰਦਾਸ਼ਤ ਲਾਇਕ ਨਹੀਂ ਹੈ। ਸਾਨੂੰ ਕੋਈ ਗੱਲ ਨਹੀਂ ਹੈ, ਜਿਹੜਾ ਬੰਦਾ ਸਹੀ ਕੰਮ ਕਰਦਾ ਮੈਂ ਦੂਜੀ ਪਾਰਟੀ ਵਾਲਾ ਵੀ ਐਪਰੀਸ਼ੀਏਟ ਕਰੂੰਗੀ, ਪਰ ਇਹ ਗਲਤ ਆ। ਸਿਰਫ ਇਹ ਤੁਹਾਡੀ ਫਾਈਲ ਨਹੀਂ ਹੈ ਜੀ, ਮੈਂ ਇਹੋ ਜਿਹੀਆਂ 100 ਫਾਈਲਾਂ ਹੋਰ ਕੱਢ ਦੂੰ ਜਿੱਥੇ ਇਹਨਾਂ ਨੇ ਬਿਲਡਰਾਂ ਦਾ ਗਲਤ ਕੰਮ ਪਾਸ ਕੀਤੇ ਹੋਏ ਨੇ, ਜਿੱਥੇ ਇਹਨਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਖਰਾਬ ਹੁੰਦੀਆਂ, ਉਹਨਾਂ ਦੇ ਬੱਚਿਆਂ ਦੀਆਂ ਜ਼ਿੰਦਗੀ ਖਰਾਬ ਹੁੰਦੀ, ਗਲੀਆਂ ਨਾਲੀਆਂ ਸੜਕਾਂ ਹਰ ਥਾਂ ਉੱਤੇ ਖਰੜ ਓਵਰਫਲੋ ਹੋਇਆ ਪਿਆ। ਉਹਨਾਂ ਨੂੰ ਇਸ ਗੱਲ ਦਾ ਜਾਣਕਾਰੀ ਹੋਣੀ ਵੀ ਜਿੰਨੀਆਂ ਪੰਤਾਲੇ ਜਿੰਨੀਆਂ ਚੋਆਂ ਨਿਕਲਦੀਆਂ ਸੀ, ਕੰਸਟਰਕਸ਼ਨ ਕਰੀ ਚੱਲੋ, ਫਾਇਦੇ ਲਈ ਚੱਲੋ, ਗਲਤ ਨਕਸ਼ੇ ਪਾਸ ਕਰੀ ਚੱਲੋ। ਇਹ ਮੈਡਮ ਬੰਦ ਹੈ। I am very sorry.
ਤੇ ਮੈਮ, ਤੁਸੀਂ ਮੀਟਿੰਗ ਸਾਡੀ ਮੀਟਿੰਗ ਦਾ ਤਾਂ ਕੁਝ ਕਰੋ।
ਜਿੱਥੇ ਲੋਕਾਂ ਦਾ ਜਿੱਥੇ ਲੋਕਾਂ ਦਾ ਨੁਕਸਾਨ ਆ, ਤੁਹਾਡੀ ਮੀਟਿੰਗ ਤੁਹਾਡੀ ਸਾਰਾ ਸਸਪੈਂਡ ਕਰੂੰਗੀ ਮੈਂ।
ਇੱਕ ਮੈਡਮ ਇਹ,
ਜਿਹੜੇ ਤੁਸੀਂ ਉਹਦੇ ਵਿੱਚ ਉਹ 58 ਕਰੋੜ ਦੇ ਇਹਨਾਂ ਨੇ ਪਾਸ ਕੀਤੇ, ਉਹਦੇ ਚ ਜਿਨ੍ਹਾਂ ਨੂੰ ਤੁਸੀਂ ਪਾਸ ਕਰਵਾਇਆ, ਜਿਨ੍ਹਾਂ ਬਿਲਡਰਾਂ ਨੇ ਸੁਸਾਇਟੀ ਦਾ 15 15 20 20 ਕਰੋੜ ਦੇਣਾ, ਜੋ ਉਹਨਾਂ ਨੂੰ ਲਾਹੇ ਦੇਣੇ, ਉਹ ਬਿਲਕੁਲ ਨਹੀਂ ਦੇਣ ਦੇਣੇ।
ਹਾਂਜੀ
ਅਸੀਂ ਆ ਜਿੰਨੇ ਜਿੰਨੇ ਕੱਲਾ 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 ਐਮਸੀ ਮੈਨੂੰ ਲਿਖ ਕੇ ਦਊਗਾ ਮੇਰੇ ਵਾਰਡ 'ਚ ਕੀ ਚਾਹੀਦਾ, ਉਹਦੇ ਅਕੋਰਡਿੰਗ ਇਹਨਾਂ ਦਾ ਬਜਟ ਬਣੂਗਾ ਜੀ।
ਨਹੀਂ ਮੈਮ, ਮੈਂ ਤਾਂ ਡਿਵੈਲਪਮੈਂਟ ਦੇ ਕੰਮਾਂ ਦੀ ਗੱਲ ਕਰੀ ਹੈ। ਫਿਰ ਉਹਨੂੰ ਕੈਂਸਲ ਕਰ
ਮੈਡਮ, ਉਹਦੇ 'ਚ ਇੱਕ ਮਤਾ ਪਾਤਾ ਜੀ,
ਇੱਕ ਇੱਕ ਐਮਸੀ,
ਦੋ ਮੈਮ।
ਉਹ ਗ੍ਰੀਨ ਜ਼ੋਨ ਚੇਂਜ ਕਰਨ ਦਾ ਮਤਾ ਪਾਤਾ ਜੀ ਉਹਦੇ 'ਚ।
ਚਾਹੇ ਉਹ ਜਿਹੜਾ ਵੀ ਐਮਸੀ ਹੈ, ਕਿਸੇ ਵੀ ਪਾਰਟੀ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਕੋਈ
ਉਹ ਤਾਂ ਅਸੀਂ ਵੀ ਕੈਂਸਲ ਕੀਤਾ ਹੋਇਆ ਗ੍ਰੀਨ ਜ਼ੋਨ ਵਾਲਾ।
ਇੱਕ ਈਡੀਸੀ ਦਾ ਮਤਾ ਪਾਤਾ ਵੀ ਜਿਹੜੀ ਕਲੋਨੀਆਂ ਦੀ ਫੀਸ ਵੀ ਨਹੀਂ ਹੈਗੀ, ਉਹ ਵੀ ਕੰਮ
ਵੀ ਐਮਸੀ ਹੈ, ਤੁਸੀਂ ਆਪਣੇ ਵਾਰਡ ਦੇ
ਐਜ਼ ਅ
ਕਰਾ ਲਓ।
ਲਿਖ ਕੇ ਦਓਗੇ ਵੀ ਸਾਡੇ ਵਾਰਡ ਦੀ ਲੋੜ ਕੀ ਹੈ, ਸਾਡੇ ਵਾਰਡ 'ਚ ਜ਼ਰੂਰਤ ਕੀ ਹੈ, ਉਸ ਅਕੋਰਡਿੰਗ ਬਜਟ ਬਣੂਗਾ ਕਿ ਸਾਰੇ ਵਾਰਡ ਇੱਕੋ ਜਿਹੇ ਨੇ, ਸਾਰੇ ਵਾਰਡਾਂ ਨੂੰ ਬਰੋਬਰ ਉਹਨਾਂ ਦੀਆਂ
ਸਿਟੀਜ਼ਨ ਆਣਾ ਜੀ ਇਹਨਾਂ ਕੋਲ, ਐਜ਼ ਅ ਸਿਟੀਜ਼ਨ ਆ ਰਿਹਾ ਇਹਨਾਂ ਕੋਲ।
ਤਾਂ ਮੈਮ ਫਿਰ ਉਹਨੂੰ ਕੈਂਸਲ ਹੀ ਕਰ ਦਿਓ ਮੈਮ, ਉਸ ਮੀਟਿੰਗ ਨੂੰ ਕੈਂਸਲ ਕਰ ਦਿਓ।
ਲੋੜਾਂ ਦੇ ਆਧਾਰ ਤੇ ਪੈਸਾ ਮਿਲੂਗਾ।
ਉਹ ਪ੍ਰਧਾਨ ਜੀ, ਇੱਕ
ਉਹਨਾਂ ਨੂੰ ਕੈਂਸਲ,
ਦੋ ਮਿੰਟਾਂ ਦੀ।
ਚਿੱਠੀ ਕੱਢ ਦਿਓ ਜੀ ਵੀ ਉਹ ਮੀਟਿੰਗ ਕੈਂਸਲ ਕਰੀ ਜਾਂਦੀ ਸਰਬਸੰਮਤੀ ਨਾਲ।
ਸਾਰਾ ਕੁਝ ਕੈਂਸਲ ਹੋ ਜਾਣਾ ਜੀ, ਸਾਰਾ ਗਲਤ ਹੈ।
ਮੈਂ ਖੁਦ ਕਹਿੰਦੀ ਮੈਡਮ, ਰਿਕੁਐਸਟ ਕਰਦੀ ਆ, ਮੈਂ ਖੁਦ ਰਿਕੁਐਸਟ ਕਰਦੀ ਆ ਵੀ ਉਸ ਮੀਟਿੰਗ ਨੂੰ ਕੈਂਸਲ ਕੀਤੀ ਜਾਵੇ ਤਾਂ ਜੋ ਅਸੀਂ ਚੰਗੇ ਤਰੀਕੇ ਨਾਲ ਮੀਟਿੰਗ ਕਰ।
ਤੁਸੀਂ ਲੋਕਾਂ ਦਾ ਨੁਕਸਾਨ ਕੀਤਾ, ਇਹ ਗਲਤ ਹੈ। ਲੋਕਾਂ ਦਾ ਨੁਕਸਾਨ। ਠੀਕ ਹੈ, ਠੀਕ ਹੈ ਜੀ, ਕੈਂਸਲ ਚੰਗੇ ਤਰੀਕੇ ਨਾਲ ਕਰ ਲਿਓ, ਉਸ ਤੋਂ ਬਾਅਦ ਕੋਈ ਗੱਲ ਨਹੀਂ। ਬਹੁਤ ਧੰਨਵਾਦ ਜੀ। ਐਸਡੀਐਮ ਸਾਹਿਬ, ਇੱਕ ਕਮੇਟੀ ਬਣਾ ਕੇ ਇਨਕੁਆਇਰੀ ਖੋਲ।